ਸਭ ਤੋਂ ਪਹਿਲਾਂ ਗੁੱਡ ਮਾਰਨਿੰਗ ਸਾਰਿਆਂ ਨੂੰ, ਜੋ ਵੀ ਦਰਸ਼ਕ ਮੈਨੂੰ ਦੇਖ ਰਹੇ ਨੇ। ਅੱਜ ਸਾਡੇ ਸਕੂਲ ਗ੍ਰੀਨ ਵੈਲੀ ਦੇ ਵਿੱਚ ਸਪਰਿੰਗ ਫੀਟ ਹੋ ਰਹੀ ਹੈ, that is family cum carnival, ਜਿਹਦੇ ਵਿੱਚ ਸਾਰੀ ਫੈਮਿਲੀ ਇਕੱਠੀ ਹੋ ਰਹੀ ਹੈ। ਉਹਦੇ ਨਾਲ ਨਾਲ ਬੱਚੇ ਵੀ ਹੋ ਰਹੇ ਨੇ, ਨੇਬਰਸ ਵੀ ਹੋ ਰਹੇ ਨੇ, ਆਊਟਸਾਈਡਰਸ ਵੀ ਆ ਰਹੇ ਨੇ। ਓਪਨ ਇਨਵੀਟੇਸ਼ਨ ਅੱਜ ਦੇ ਸਾਡੀ ਫੰਕਸ਼ਨਸ ਦੇ ਵਿੱਚ। ਇਹਦੇ ਵਿੱਚ ਇੱਕ ਮੇਲਾ ਹੀ ਹੈ, ਜਿਹਦੇ ਵਿੱਚ ਅਲੱਗ-ਅਲੱਗ ਅਸੀਂ ਐਕਟੀਵਿਟੀ ਕਰਵਾ ਰਹੇ ਹਾਂ, ਉਹਦੇ ਨਾਲ ਨਾਲ ਅਸੀਂ ਗੇਮਸ ਕਰਵਾ ਰਹੇ ਹਾਂ। ਐਕਟੀਵਿਟੀ ਜਿਵੇਂ ਕਿ ਸਾਡੀ ਕੰਪੀਟੀਸ਼ਨਸ ਹੋ ਗਏ, ਕੋਈ ਪੇਂਟਿੰਗ, ਡਰਾਇੰਗ ਕੰਪੀਟੀਸ਼ਨ ਐਂਡ ਕੋਈ ਵੀ ਲਗਾ ਲਓ ਕੰਪੀਟੀਸ਼ਨ, ਬਹੁਤ ਸਾਰੇ ਸਾਰੇ ਕੰਪੀਟੀਸ਼ਨਸ ਨੇ। ਉਹਦੇ ਨਾਲ ਨਾਲ ਅਸੀਂ ਗੇਮਸ ਕਰਵਾ ਰਹੇ ਹਾਂ। ਗੇਮਸ ਵੀ ਕਾਫੀ ਜ਼ਿਆਦਾ ਨੇ, ਜਿਹਦੇ ਵਿੱਚ ਬੱਚਿਆਂ ਨੇ ਕਾਫੀ ਖੁੱਲ੍ਹ ਕੇ ਇੰਜੋਏ ਕੀਤਾ, ਉਹਨਾਂ ਨੇ ਵਿਨਿੰਗ ਪ੍ਰਾਈਜ਼ਸ ਵੀ ਲਿੱਤੇ। ਉਹਦੇ ਨਾਲ ਨਾਲ ਸਾਡੇ ਕੂਪਨਸ ਵੀ ਮਿਲ ਰਹੇ ਥੇ। ਅਗਰ ਕੋਈ ਬੱਚਾ ਪਰਚੇਜ਼ ਕਰਨਾ ਚਾਹੁੰਦਾ ਔਨ the spot, ਉਹ ਵੀ ਪਰਚੇਜ਼ ਕਰ ਸਕਦਾ ਸੀ। ਇੱਕ ਸਾਈਡ ਤੇ ਹੋਰ ਹੀ ਰਾਈਡਸ ਵੀ ਸੀਗੇ, ਜਿਹਦੇ ਵਿੱਚ ਬੱਚਿਆਂ ਨੇ ਰਾਈਡਸ ਲਿੱਤੀਆਂ, ਇੰਜੋਏ ਕੀਤਾ, ਫੈਮਿਲੀ ਦੇ ਨਾਲ ਬੜਾ ਇੰਜੋਏ ਕੀਤਾ, ਜਿਹਦੇ ਵਿੱਚ ਉਹਨਾਂ ਨੂੰ ਕੋਈ ਪ੍ਰੋਬਲਮ ਹੀ ਨਹੀਂ ਸੀ ਵੀ ਹਾਂਜੀ ਅੱਜ ਬੁੱਕਸ ਲੈਣੀਆਂ ਨੇ ਜਾਂ ਕੁਝ ਵੀ ਹੈ, ਕੋਈ ਪ੍ਰੋਬਲਮ ਦੀ ਕੋਈ ਵਰੀ ਨਹੀਂ। ਐਕਚੁਅਲੀ ਅੱਜ ਦੇ ਫੰਕਸ਼ਨ ਦੇ ਵਿੱਚ ਮੇਰੀ ਸਟੇਜ ਹੈਂਡਲਿੰਗ ਦੀ ਡਿਊਟੀ ਹੈ, ਜਿਹਦੇ ਵਿੱਚ ਮੈਂ ਸਟੇਜ ਹੈਂਡਲ ਕਰੂੰਗੀ, ਸਾਰੇ ਪੇਰੈਂਟਸ ਦੀ ਅਟੈਂਸ਼ਨ ਫੈਚ ਕਰਨੀ ਹੈ ਵੀ ਜੋ ਜੋ ਕੰਪੀਟੀਸ਼ਨ ਚੱਲ ਰਹੇ ਆ ਉਹਨਾਂ ਨੂੰ ਇਹ ਦੱਸੂੰਗੀ। ਕੰਪੀਟੀਸ਼ਨਸ ਵੀ ਨਾਲ ਨਾਲ ਚੱਲ ਰਹੇ ਆ ਤੇ ਆਉਣ ਵਾਲੇ ਜਿਹੜੇ ਕੰਪੀਟੀਸ਼ਨਸ ਆ ਉਹਨਾਂ ਬਾਰੇ ਵੀ ਮੈਂ ਦੱਸੂੰਗੀ। ਐਟ the and ਸਾਡੇ ਲੱਕੀ ਡਰਾਅ ਵੀ ਹੋਣਗੇ, ਜਿਹਦੇ ਵਿੱਚ ਮੈਂ ਉਹਨਾਂ ਦੀ ਸਾਰੀ ਅਟੈਂਸ਼ਨਸ ਲੈ ਕੇ ਉਹਨਾਂ ਨੂੰ ਐਕਸਾਈਟ ਕਰੂੰਗੀ। ਔਰ ਮੈਂ ਹੁਣ ਸਟੇਜ ਤੇ ਹੀ ਜਾਣਾ ਸੀ, ਮੇਰੇ ਕੋਲ ਟਾਈਮ ਬਹੁਤ ਘੱਟ ਹੈ। ਤੁਸੀਂ ਮਿਲਦੇ ਆ।
ਦੇਖੋ ਜੀ, ਹਮੇਸ਼ਾ ਦੀ ਤਰ੍ਹਾਂ ਟੀਚਰ ਤੇ ਅਸੀਂ ਸਾਰੇ ਬਹੁਤ ਐਕਸਾਈਟਮੈਂਟ ਆ ਸਾਡੇ 'ਚ, ਕਿਉਂਕਿ ਇਹ ਇੱਕ ਮੇਲੇ ਟਾਈਪ ਸਪਰਿੰਗ ਫੀਟ ਚੱਲ ਰਹੀ ਹੈ ਜੋ ਅੱਜ ਸਟਾਰਟ ਹੋਣੀ ਹੈ। ਤੋ ਮੇਰੀ ਡਿਊਟੀ, ਜਿਵੇਂ ਕਹਿ ਦਈਏ ਵੀ ਮੇਰੀ ਡਿਊਟੀ ਓਵਰਆਲ ਕੈਪਚਰ ਕਰਨ ਤੇ ਹੈ, ਸਵੀਟ ਸਵੀਟ ਮੂਵਮੈਂਟ ਬੱਚਿਆਂ ਦੀਆਂ, ਪੇਰੈਂਟਸ ਦੀਆਂ, ਠੀਕ ਹੈ, ਉਹ ਮੂਵਮੈਂਟ ਨੂੰ ਕੈਪਚਰ ਕਰਨਾ, ਵੀਡੀਓਜ਼ ਬਣਾਉਣੀ ਆ। ਸਭ ਤੋਂ ਵਧੀਆ ਗੱਲ ਇਹ ਹੈ ਵੀ ਸਾਡੇ ਜਿਹੜੇ ਅੱਜ ਦਾ ਫੰਕਸ਼ਨ ਆ, ਉਹਦੇ ਵਿੱਚ ਬੜੇ ਵੱਡੇ ਵੱਡੇ ਪ੍ਰਾਈਜ਼ ਰੱਖੇ ਗਏ ਆ, ਜਿਵੇਂ LED, refrigerator, ਠੀਕ ਹੈ, ਅਲੱਗ-ਅਲੱਗ ਤਰ੍ਹਾਂ ਦੇ 21 22 ਜੋ ਇਨਾਮ ਰੱਖੇ ਗਏ ਆ। ਉਸ ਦੇ ਨਾਲ ਨਾਲ ਉੱਪਰ ਮੈਜਿਕ ਸ਼ੋਅ ਚੱਲ ਰਿਹਾ, ਠੀਕ ਹੈ, ਪਪਟ ਸ਼ੋਅ ਆ, ਮਤਲਬ ਬਹੁਤ ਜ਼ਿਆਦਾ ਇਵੈਂਟ ਆ, ਗੇਮਸ ਆ ਅਲੱਗ-ਅਲੱਗ ਤਰ੍ਹਾਂ ਦੀਆਂ। ਬੱਚੇ ਬਹੁਤ ਐਕਸਾਈਟਡ ਆ, ਪੇਰੈਂਟਸ ਬਹੁਤ ਐਕਸਾਈਟਡ ਆ ਆਉਣ ਨੂੰ। ਕੱਲ ਅਸੀਂ ਇੱਕ welcome video ਬਣਾ ਕੇ ਪਾਤੀ ਸੀ। ਸੋ ਅੱਜ ਜਦੋਂ ਫੰਕਸ਼ਨ ਸਟਾਰਟ ਹੋਊਗਾ, ਅਸੀਂ ਖੁਦ ਵੀ ਸਾਰੇ ਟੀਚਰ ਬਹੁਤ ਐਕਸਾਈਟਮੈਂਟ ਆ ਸਾਡੇ ਸਾਰਿਆਂ 'ਚ ਵੀ ਅਸੀਂ ਫੰਕਸ਼ਨ ਦੇਖਾਂਗੇ। ਤੋ ਆਜੋ, ਜਲਦੀ ਤੋਂ ਜਲਦੀ ਤੁਹਾਨੂੰ ਲੈ ਚੱਲਦੇ ਹਾਂ।
ਹਾਂਜੀ, ਆਡੀਟੋਰੀਅਮ ਦੇ ਵਿੱਚ ਲਾਸਟ ਰਾਊਂਡ ਮੈਜਿਕ ਸ਼ੋਅ ਦਾ ਹੋਣ ਜਾ ਰਿਹਾ। ਜਿਨ੍ਹਾਂ ਨੇ ਮੈਜਿਕ ਸ਼ੋਅ ਦਾ ਆਨੰਦ ਨਹੀਂ ਮਾਣਿਆ, ਉਹ ਪਲੀਜ਼ ਇੱਥੋਂ ਕਾਊਂਟਰ ਤੋਂ ਟੀਚਰਸ ਤੋਂ ਕੂਪਨ ਲੈ ਕੇ ਆਡੀਟੋਰੀਅਮ ਦੇ ਵਿੱਚ ਪਹੁੰਚਣ ਦੀ ਖੇਚਲ ਕਰ।
ਹਾਂਜੀ, ਅੱਜ ਦਾ ਸਪਰਿੰਗ ਫੀਟ ਅਸੀਂ ਜਿਹੜਾ ਕਰ ਰਹੇ ਹਾਂ, ਇਹਨੂੰ ਸਾਡਾ ਕਰਨ ਦਾ ਮਕਸਦ ਇਹੀ ਆ ਵੀ ਜਿਵੇਂ ਅੱਜ ਕੱਲ੍ਹ ਦੀ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚ ਪੈਰੈਂਟਸ ਤੇ ਸਾਡੇ ਬੱਚੇ ਬਹੁਤ ਹੀ ਫਰਸਟ੍ਰੇਟਡ ਹੋਏ ਹੁੰਦੇ ਆ, ਤੇ ਜਿਹਨਾਂ ਦਾ ਜਿਹੜਾ ਲਾਸਟ ਫੇਜ਼ ਆ ਐਗਜ਼ਾਮਸ ਦਾ, ਉਹ ਨੀਅਰ ਆ। ਬੱਚਿਆਂ ਨੂੰ ਰਿਫਰੈਸ਼ ਕਰਨ ਲਈ, ਨਾਲ ਹੀ ਜਿਹੜੀ ਸਰਦੀ ਦੀ ਰੁੱਤ ਤੋਂ ਬਾਅਦ ਸਾਡੀ ਬਸੰਤ ਪੰਚਮੀ ਦੀ ਰੁੱਤ ਸ਼ੁਰੂ ਹੋਣ ਜਾ ਰਹੀ ਆ, ਉਹਦਾ welcome ਕਰਨ ਦੇ ਲਈ ਸਭ ਨੂੰ ਜਿਹੜਾ ਖੁੱਲ੍ਹਾ ਸੱਦਾ ਦਿੱਤਾ ਗਿਆ, ਤਾਂ ਕਿ ਜਿਹੜੇ ਬੱਚੇ ਤੇ ਉਹਨਾਂ ਦੇ ਪਰਿਵਾਰ ਇੱਥੇ ਆਨੰਦ ਮਾਣ ਸਕਣ ਤੇ ਬੱਚੇ ਜਿਹੜੇ ਪੇਪਰਾਂ ਲਈ ਹੋਰ ਵੀ ਤਰੋਤਾਜ਼ਾ।
ਮਹਿਸੂਸ ਕਰਨ।
ਜੀ, ਔਰ ਪੇਰੈਂਟਸ ਦੀ ਗੱਲ ਕਰਾਂ, ਕਿੱਥੋਂ ਕਿੱਥੋਂ ਪੇਰੈਂਟਸ ਪਹੁੰਚੇ ਹੋਏ ਆ?
ਹਾਂਜੀ, ਪੇਰੈਂਟਸ ਆਲਮੋਸਟ ਸਾਡੇ ਨਾਲ ਦੇ ਸਾਰੇ ਪਿੰਡਾਂ 'ਚ ਵੀ ਪਹੁੰਚੇ ਆ। ਇਸ ਤੋਂ ਇਲਾਵਾ ਕੋਟਕਪੂਰਾ ਤੋਂ ਵੀ ਪੇਰੈਂਟਸ ਪਹੁੰਚੇ ਹੋਏ ਨੇ। ਕੋਟਕਪੂਰਾ, ਮੋਗਾ ਔਰ ਸਾਡੇ ਨਾਲ ਦੇ ਇਲਾਕੇ ਦੇ ਜਿੰਨੇ ਵੀ ਪਿੰਡ ਜਿੱਥੇ ਤੋਂ ਬੱਚੇ ਆਉਂਦੇ ਆ, ਚੱਕਰ, ਹਠੂਰ, ਮੱਲਾ ਸਾਈਡ, ਮਤਲਬ ਸਾਰੀ ਜਗ੍ਹਾ ਤੋਂ ਪੇਰੈਂਟਸ ਹੁੰਮ ਹੁਮਾ ਕੇ ਪਹੁੰਚੇ ਹੋਏ ਆ।
ਕਿਹੜੀ ਕਿਹੜੀ ਐਕਟੀਵਿਟੀਜ਼ ਹੋ ਰਹੀ ਹੈ ਜਾਂ?
ਹਾਂਜੀ, ਐਕਟੀਵਿਟੀ ਦੇ ਵਿੱਚ ਮੇਨ ਅਸੀਂ ਕਰ ਰਹੇ ਹਾਂ ਬੱਚਿਆਂ ਦਾ ਜਿਹੜਾ ਹਿਡਨ ਟੈਲੈਂਟ ਆ, ਉਹਨੂੰ ਬਾਹਰ ਕੱਢਣ ਦੇ ਲਈ ਡਾਂਸ ਕੰਪੀਟੀਸ਼ਨ ਆ, ਸਿੰਗਿੰਗ, ਫੈਂਸੀ ਡਰੈਸ ਮੁਕਾਬਲੇ, ਕੈਲੀਗ੍ਰਾਫੀ ਔਰ ਉਸ ਤੋਂ ਇਲਾਵਾ ਇੰਟਰਸਟਿੰਗ ਜਿਹੜਾ ਮੈਜਿਕ ਸ਼ੋ ਔਰ ਬੱਚਿਆਂ ਲਈ ਰਾਈਡਸ ਨੇ, ਤੁਸੀਂ ਦੇਖ ਸਕਦੇ ਹੋ, ਔਰ ਕਈ ਤਰ੍ਹਾਂ ਦੇ ਖਾਣੇ ਵੀ ਨੇ।
ਮੈਮ, ਅੱਜ ਤੁਹਾਡੇ ਸਕੂਲ ਦੇ ਵਿੱਚ ਬਹੁਤ ਵੱਡਾ ਫੰਕਸ਼ਨ ਹੋਣ ਜਾ ਰਿਹਾ ਤੇ ਤੁਸੀਂ ਲਿਸਟਾਂ ਵੀ ਬੱਚਿਆਂ ਦੀਆਂ ਬਣਾ ਰਹੇ ਹੋ। ਕੀ ਕੀ ਇਵੈਂਟ ਹੋਣ ਜਾ ਰਿਹਾ ਤੇ ਕਿੰਨੀ ਐਕਸਾਈਟਮੈਂਟ ਹੈ ਇਸ ਇਵੈਂਟ ਨੂੰ ਲੈ ਕੇ?
ਪਹਿਲਾਂ ਤਾਂ ਮੇਰੇ ਵੱਲੋਂ, ਯਾਨੀ ਕਿ GCS family ਦੇ ਇੱਕ ਮੈਂਬਰ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਦੱਸਣਾ ਚਾਹੁੰਦੀ ਹਾਂ ਵੀ ਅੱਜ ਅਸੀਂ ਕਰਵਾਉਣ ਜਾ ਰਹੇ ਸਪਰਿੰਗ ਫੇਟ। ਇਵਨ ਇੱਥੇ ਬਹੁਤ ਸਾਰੇ ਪੈਰੈਂਟਸ ਨੂੰ ਅਸੀਂ ਓਪਨ ਇਨਵੀਟੇਸ਼ਨ ਦੇ ਕੇ ਇਨਵਾਈਟ ਕੀਤਾ ਹੋਇਆ ਹੈ ਤੇ ਇਸ ਇਵੈਂਟ ਨੂੰ ਲੈ ਕੇ ਸਾਡੇ ਸਾਰਿਆਂ ਦੇ ਵਿੱਚ ਬਹੁਤ ਜ਼ਿਆਦਾ ਐਕਸਾਈਟਮੈਂਟ ਹੋ ਚੁੱਕੀ ਹੈ। ਅਸੀਂ ਅਲੱਗ-ਅਲੱਗ ਤਰੀਕੇ ਦੇ ਇਵੈਂਟ ਪਲਾਨ ਕੀਤੇ ਹੈ ਦੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਲਿਸਟ ਵੀ ਮੈਂ ਪ੍ਰਪੇਅਰ ਕਰ ਰਹੀ ਹਾਂ, ਜਿਨ੍ਹਾਂ ਵਿੱਚ ਅਸੀਂ ਅਲੱਗ-ਅਲੱਗ ਡਿਊਟੀਆਂ ਟੀਚਰਸ ਨੂੰ ਵੀ ਦਿੱਤੀਆਂ ਅਲੱਗ-ਅਲੱਗ ਇਵੈਂਟਸ ਹੈਂਡਲ ਕਰਨ ਦੀਆਂ, ਜਿਵੇਂ ਕਿ ਸਟੇਜ ਹੈਂਡਲਿੰਗ ਹੈ, ਉਹਦੇ ਲਈ ਨੈਂਸੀ ਮੈਮ ਤੇ ਸਰੂਚੀ ਮੈਮ ਹੈ ਜਿਹੜੇ ਕਿ ਸਟੇਜ ਨੂੰ ਹੈਂਡਲ ਕਰਨਗੇ। ਅਲੱਗ-ਅਲੱਗ ਜੱਜਸ ਦੀ ਲਿਸਟ ਬਣ ਚੁੱਕੀ ਹੈ, ਜਿਹਦੇ ਵਿੱਚ ਅਸੀਂ fancy dress competition, singing competition ਹੈ, ਕੈਲੀਗ੍ਰਾਫੀ ਹੈ, ਪੇਂਟਿੰਗ ਹੈ, ਜਿਹਦੇ ਕਰਕੇ ਅਸੀਂ ਅਲੱਗ-ਅਲੱਗ ਡਿਊਟੀਆਂ ਟੀਚਰਸ ਨੂੰ ਦਿੱਤੀਆਂ, ਜਿਹਨੂੰ ਲੈ ਕੇ ਟੀਚਰਸ ਬਹੁਤ ਹੀ ਜ਼ਿਆਦਾ ਐਕਸਾਈਟਿਡ ਹੈ ਤੇ ਨਾਲ ਹੀ ਨਾਲ ਸਾਡੇ ਪੈਰੈਂਟਸ ਵੀ ਬਹੁਤ ਜ਼ਿਆਦਾ ਐਕਸਾਈਟਿਡ ਹੈ, ਕਿਉਂਕਿ ਉਹਨਾਂ ਨੇ ਆਪਣੇ ਬੱਚਿਆਂ ਨੂੰ ਪਾਰਟਿਸਿਪੇਟ ਕਰਵਾਇਆ, ਜਿਹਤੋਂ ਸਾਨੂੰ ਪਤਾ ਲੱਗਦਾ ਵੀ ਉਹ ਬਹੁਤ ਹੀ ਜ਼ਿਆਦਾ ਐਂਥੂਸੀਆਸਟਿਕ ਨੇ ਇਸ ਇਵੈਂਟ ਨੂੰ ਲੈ ਕੇ।
ਮੈਮ, ਸਕੂਲ 'ਚ ਬੱਚਿਆਂ ਨੂੰ ਸੰਭਾਲਣਾ ਬੜਾ ਮੁਸ਼ਕਲ ਹੁੰਦਾ, ਪਰ ਅੱਜ ਵੀ ਡਿਊਟੀ ਆ ਸਾਰਿਆਂ ਦੀ, ਟਫ ਡਿਊਟੀ ਆ ਤੁਹਾਡੀ, ਤਾਂ ਇਸ ਨੂੰ ਕਿਵੇਂ ਹੈਂਡਲ ਕੀਤਾ ਜਾ ਰਿਹਾ ਹੈ?
ਐਕਚੁਅਲੀ ਤੁਸੀਂ ਦੇਖੋ, ਬੱਚੇ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਛੋਟੇ ਬੱਚੇ ਆ, ਥੋੜਾ ਮਤਲਬ ਹੈਂਡਲ ਕਰਨਾ ਉਹਨਾਂ ਨੂੰ ਔਖਾ ਹੈ, ਪਰ ਉਹਨਾਂ ਵਾਸਤੇ ਸਾਡੇ ਟੀਚਰਸ ਵੀ ਸਪੈਸ਼ਲਾਈਜ਼ਡ ਨੇ। ਉਹ ਬੱਚਿਆਂ ਨੂੰ ਬਹੁਤ ਅੱਛੇ ਤਰੀਕੇ ਨਾਲ ਹੈਂਡਲ ਕਰਦੇ ਆ। ਮੰਨ ਲਓ ਬੱਚੇ ਨੂੰ ਕਿਸੇ ਵੀ ਤਰੀਕੇ ਦੀ ਰਿਕੁਆਇਰਮੈਂਟ ਹੈ, ਕੋਈ ਮੇਕਅਪ ਟੱਚ ਅਪ ਚਾਹੀਦਾ ਹੈ ਜਾਂ ਸਟੇਜ ਹੈਂਡਲ ਵਾਸਤੇ ਬੱਚਿਆਂ ਨੂੰ ਕੋਈ ਟੀਚਰਸ ਦੀ ਰਿਕੁਆਇਰਮੈਂਟ ਆ, ਤਾਂ ਆਲਰੇਡੀ ਉਹਨਾਂ ਦੀਆਂ ਡਿਊਟੀਆਂ ਅਸਾਈਨ ਕਰ ਦਿੱਤੀਆਂ ਗਈਆਂ, ਜਿਹਦੇ ਦੌਰਾਨ ਉਹ ਜਾ ਕੇ ਬੱਚਿਆਂ ਨੂੰ ਸਪੋਰਟ ਕਰਦੇ ਆ।
ਹਾਂਜੀ ਮੈਮ, ਅੱਜ ਤੁਹਾਡਾ ਐਨੂਅਲ ਫੰਕਸ਼ਨ ਹੋਣ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਬਹੁਤ ਜ਼ਿਆਦਾ ਉਤਸ਼ਾਹ ਸਰ ਇਸ ਚੀਜ਼ ਦੇ ਲਈ, ਅਸੀਂ ਬਹੁਤ ਜ਼ਿਆਦਾ ਐਕਸਾਈਟਡ ਹਾਂ, ਬਹੁਤ ਜ਼ੋਰਾਂ ਸ਼ੋਰਾਂ ਤੇ ਤਿਆਰੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਅਸੀਂ ਡੈਕੋਰੇਸ਼ਨ ਦੇ ਲਈ ਮਟੀਰੀਅਲ ਤਿਆਰ ਕਰ ਰਹੇ ਹਾਂ। ਸੋ ਇਸ ਦੇ ਲਈ ਸਾਨੂੰ ਬਹੁਤ ਉਤਸ਼ਾਹ, ਅਸੀਂ ਚਾਹੁੰਦੇ ਹਾਂ ਕਿ ਪੈਰੈਂਟਸ ਦਾ ਵੀ ਸਾਨੂੰ ਪੂਰਾ ਸਹਿਯੋਗ ਹੋਵੇ, ਵੱਧ ਤੋਂ ਵੱਧ ਆਮਦ ਹੋਵੇ ਤੇ ਸਾਡਾ ਜਿਹੜਾ ਇਹ ਪ੍ਰੋਗਰਾਮ ਅਸੀਂ ਕਰਨ ਜਾ ਰਹੇ ਹਾਂ, ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਨਿਪਟਾਇਆ ਜਾਵੇ।
ऐसे करके और सिरे को ऐसे पकड़ लो। के अंदर कुछ आएगा, सब ऑडियंस ने या गुड या क्या बात है सर, दिखाइए क्या आया।
ये बाबा जी का ठुल्लू, हाँ, वेरी गुड। आपने क्या करना है सर, चाहे ऑफिस में फ्रेम करवा के लगा के रखना है। तो आज का दिन आपने यूज करके देखा था, तो आएंगे जब भी आपको देखा करेंगे, करेंगे, ये आप कभी भूलोगे नहीं, ठीक है? हाँ, ओके ओके, वेट दूंगा मैं। और ये रुमाल लीजिए।
को दे देना, नहीं तो पेमेंट लास्ट में मेरे से लेके जानी है आपने।
पक्का? यस, आपका रुमाल है मेरे पास, बट मैंने रख दिया कहीं। Very much. और म्यूजिक प्लीज।
ਸਭ ਤੋਂ ਪਹਿਲਾਂ ਤਾਂ GCS team ਵੱਲੋਂ ਇਸ ਸਪਰਿੰਗ ਫੇਟ ਦੇ ਮੌਕੇ ਤੇ ਤੁਹਾਡਾ ਬਹੁਤ ਹੀ ਨਿੱਘਾ ਸਵਾਗਤ। ਅਸੀਂ ਇਸ ਨਵੀਂ ਰੁੱਤ ਦਾ ਬੜੇ ਹੀ ਸ਼ਾਨਦਾਰ ਤਰੀਕੇ ਨਾਲ ਸਵਾਗਤ ਕਰਨ ਦੀ ਪੂਰੀ ਪਲੈਨਿੰਗ ਕਰਕੇ ਆਏ ਹਾਂ। ਤੁਸੀਂ ਦੇਖੋਗੇ ਤੇ ਕਿ ਇੱਥੇ ਪਲੇਇੰਗ ਜ਼ੋਨ ਹੈ ਛੋਟੇ ਬੱਚਿਆਂ ਲਈ, ਗੇਮਿੰਗ ਜ਼ੋਨ 'ਚ ਵੱਖ-ਵੱਖ ਅਸੀਂ ਗੇਮਾਂ ਰੱਖੀਆਂ ਹੋਈਆਂ। ਇਸ ਦੇ ਨਾਲ ਨਾਲ ਜਿਹੜੇ ਬੱਚੇ ਸਿੰਗਿੰਗ 'ਚ, ਡਾਂਸਿੰਗ 'ਚ, ਪੇਂਟਿੰਗ 'ਚ ਜਾਂ ਕੈਲੀਗ੍ਰਾਫੀ 'ਚ ਕੋਈ ਵੀ ਆਪਣੀ ਪ੍ਰਤਿਭਾ ਦਿਖਾਣਾ ਚਾਹੁੰਦੇ ਨੇ, ਆਪਣਾ ਟੈਲੈਂਟ ਸ਼ੋਅ ਕਰਨਾ ਚਾਹੁੰਦੇ ਨੇ, ਉਹਨਾਂ ਲਈ ਕਨਸਰਟ ਰੱਖੇ ਹੋਏ ਨੇ। ਨਾਲ ਹੀ ਅਸੀਂ ਮੈਜਿਕ ਸ਼ੋਅ, ਪਪੇਟ ਸ਼ੋਅ ਅਤੇ ਖਾਣ ਪੀਣ ਦਾ ਵੀ ਪੂਰਾ ਪ੍ਰਬੰਧ ਕੀਤਾ ਹੋਇਆ ਹੈ, ਤਾਂ ਕਿ ਇੱਥੇ ਜਿਹੜੇ ਬੱਚੇ ਆਏ ਹੈ, ਉਹਨਾਂ ਦੇ ਨਾਲ ਪੈਰੈਂਟਸ ਆਏ ਹੈ, ਉਹਨਾਂ ਦੇ ਫਰੈਂਡਸ ਆਏ ਹੈ, ਉਹ ਸਾਰੇ ਹੀ ਇਸ ਮੇਲੇ ਦਾ ਪੂਰਾ ਆਨੰਦ ਮਾਣ ਸਕਣ। ਔਰ ਜਿਹੜਾ ਇਸ ਇਵੈਂਟ ਦਾ ਲਾਸਟ ਹੈ, ਅਸੀਂ ਕਨਕਲੂਡ ਕਰਨਾ ਹੈ, ਉਹ ਸਾਡਾ ਹੋਏਗਾ ਲੱਕੀ ਡਰਾਅ ਦੇ ਨਾਲ। ਅਸੀਂ 22 ਲੱਕੀ ਡਰਾਅ ਰੱਖੇ ਹੋਏ ਹਨ, ਜਿਨ੍ਹਾਂ ਵਿੱਚ refrigerator, LCD, microwave, hand blender, electronic iron. And ਅਸੀਂ ਇਹ ਉਮੀਦ ਕਰਦੇ ਹਾਂ ਕਿ ਇਹ ਸਾਰਾ ਇਵੈਂਟ ਜਿਸ ਤਰ੍ਹਾਂ ਅਸੀਂ ਪਲਾਨ ਕੀਤਾ ਹੈ, ਉਹ ਸਕਸੈਸਫੁਲ ਰਹੇਗਾ ਔਰ ਸਾਰੇ ਹੀ ਇਹਨੂੰ ਇੰਜੋਏ ਕਰਨਗੇ। ਮੈਂ thanks ਕਰਦੀ ਹਾਂ ਆਪਣੀ ਮੈਨੇਜਮੈਂਟ ਦਾ, GCS ਦੀ ਮੈਨੇਜਮੈਂਟ ਦਾ, ਜਿਨ੍ਹਾਂ ਨੇ ਇਨੀਸ਼ੀਏਟਿਵ ਲਿੱਤਾ, ਔਰ ਆਪਣੀ ਸਾਰੀ ਟੀਮ ਦਾ, ਜਿਨ੍ਹਾਂ ਨੇ ਵੱਧ ਚੜ੍ਹ ਕੇ ਇਸ ਨੂੰ ਸਫਲ ਬਣਾਉਣ ਵਿੱਚ ਯੋਗਦਾਨ ਦਿੱਤਾ, ਔਰ ਮੇਰੇ ਸਾਰੇ ਹੀ ਪਿਆਰੇ ਬੱਚੇ, ਜਿਨ੍ਹਾਂ ਨੇ ਆਪਣਾ ਇੰਜੋਇਮੈਂਟ ਇੱਕ ਸਾਈਡ ਤੇ ਰੱਖ ਕੇ ਪੂਰਾ ਡਿਊਟੀ ਨੂੰ ਪ੍ਰਾਇੋਰਟੀ ਦਿੱਤੀ ਔਰ ਇਸ ਇਵੈਂਟ ਨੂੰ ਸਕਸੈਸਫੁਲ ਬਣਾਇਆ।